Nabha jail ਪਹੁੰਚੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨਾਲ ਕੀਤੀ ਮੁਲਾਕਾਤ। ਜੇਲ੍ਹ ਬਾਹਰ ਸੁਰੱਖਿਆ ਦੇ ਕੀਤੇ ਗਏ ਬੇਹੱਦ ਸਖਤ ਪ੍ਰਬੰਧ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ Akali Dal ਦੇ ਆਗੂ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਲਈ ਨਾਭਾ ਜੇਲ੍ਹ ਪਹੁੰਚੇ ਨੇ। ਡੇਰਾ ਮੁਖੀ ਗਿਆਰਾਂ ਵਜੇ ਦੇ ਕਰੀਬ ਨਾਭਾ ਜੇਲ੍ਹ ਪਹੁੰਚੇ, ਜਿੱਥੇ ਉਹਨਾਂ ਵੱਲੋਂ ਮਜੀਠੀਆ ਨਾਲ ਮੁਲਾਕਾਤ ਕੀਤੀ ਗਈ। ਡੇਰਾ ਮੁਖੀ ਚੋਪਰ ਰਾਹੀਂ ਪਹਿਲਾਂ ਨਾਭਾ ਪਹੁੰਚੇ, ਜਿੱਥੇ ਉਹ ਆਪਣੀ ਕਾਰ 'ਚ ਬੈਠ ਕੇ ਨਾਭਾ ਜੇਲ੍ਹ ਪਹੁੰਚੇ। ਡੇਰਾ ਮੁਖੀ ਦੀ ਆਮਦ ਤੋਂ ਪਹਿਲਾਂ ਨਾਭਾ ਜੇਲ੍ਹ ਦੇ ਬਾਹਰ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਸਨ। ਇਸ ਤੋਂ ਇਲਾਵਾ ਪੁਲਿਸ ਵੱਲੋਂ ਸ਼ਹਿਰ ਦੇ ਹੋਰ ਹਿੱਸਿਆਂ 'ਚ ਵੀ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਸੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਡੇਰਾ ਬਿਆਸ ਮੁਖੀ ਅੱਜ ਨਾਭਾ ਬਲਾਕ ਦੇ ਪਿੰਡ ਬੋੜਾ ਵਿਖੇ ਨਵੇਂ ਡੇਰੇ ਦਾ ਉਦਘਾਟਨ ਵੀ ਕਰਨਗੇ। ਤੁਹਾਨੂੰ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਨੇ ਬਿਕਰਮ ਮਜੀਠੀਆ ਨੂੰ ਕਈ ਮਹੀਨੇ ਪਹਿਲਾਂ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹ ਹੁਣ ਨਾਭਾ ਜੇਲ੍ਹ ਵਿੱਚ ਬੰਦ ਹੈ ਤੇ ਹੁਣ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ। ਹਾਲਾਂਕਿ ਮੁਲਾਕਾਤ ਕਿਸ ਮਸਲੇ ਉੱਤੇ ਹੋਈ ਹੈ, ਕੀ ਗੱਲਬਾਤ ਹੋਈ, ਇਸ ਬਾਰੇ ਕੁਝ ਵੀ ਸਾਹਮਣੇ ਨਹੀਂ ਆਇਆ।
ਰਾਤ ਸਵਾਮੀ ਸਰ।
ਕੀ ਕਹਿਣਾ ਜਿਹੜੇ ਅੱਜ ਡੇਰਾ ਮੁਖੀ ਇੱਥੇ ਪਹੁੰਚੇ ਆ, ਤੁਸੀਂ ਦਰਸ਼ਨਾਂ ਵਾਸਤੇ ਇੱਥੇ ਪਹੁੰਚੇ ਹੋ, ਭਾਰੀ ਸੰਖਿਆ।
ਸਰ, ਸਤਿਗੁਰੂ ਦੀ ਕਿਰਪਾ ਹੈ, ਦਾਤਾ ਜੀ ਦਇਆ ਹੈ। ਸਾਰੀ ਸੰਗਤ ਜਿਹੜੀ ਆਈ ਹੈ, ਉਹ ਮਾਲਕ ਦੀ ਵੇਟ ਕਰ ਰਹੀ ਹੈ। ਉਹ ਮਾਲਕ ਦਰਸ਼ਨ ਦੇਣ ਆਇਆ ਸਾਰੀ ਸੰਗਤ ਨੂੰ। ਦੁਨੀਆ ਨੂੰ ਤਾਰਦੇ ਫਿਰਦੇ ਨੇ, ਥਾਂ ਥਾਂ ਜਾਂਦੇ ਨੇ ਸਤਿਗੁਰ। ਉਹ ਕਿਸੇ ਦੇ ਨਹੀਂ ਹੈਗੇ, ਉਹ ਸਭ ਜਨਤਾ ਦੇ, ਸਾਰੇ ਸੰਸਾਰ ਦੇ ਬਣੇ ਹੋਏ ਨੇ। ਉਹ ਕੁੱਲ ਦੁਨੀਆ ਨੂੰ ਤਾਰਦੇ ਫਿਰਦੇ ਨੇ। ਸਭ ਨੂੰ ਦਰਸ਼ਨ ਦੇ ਕੇ ਜਾਣਗੇ, ਸਭ ਨੂੰ ਮਿਲ ਕੇ ਜਾਣਗੇ। ਉਸ ਤੋਂ ਬਾਅਦ ਨਾਭੇ ਵੀ ਜਾਣਾ ਜੀ।
ਇੱਥੇ ਜੇਲ੍ਹ ਦੇ ਬਾਹਰ ਤਾਂ ਸੰਗਤ ਦਾ ਜਮਾਂਦਰਾ ਲੱਗ ਗਿਆ, ਸੰਗਤ ਵੱਡੀ ਗਿਣਤੀ 'ਚ।
ਇੱਕ ਘਨੂੜਕੀ ਸਰ, ਇੱਥੇ ਜਿਹੜਾ ਸੈਂਟਰ ਹੈ ਨਾ, ਘਨੂੜਕੀ ਜਾਣਾ ਸੀਗਾ, ਪਰ ਉੱਥੇ ਸਮਾਂ ਹੁਣ ਜ਼ਿਆਦਾ, ਟਾਈਮ ਜ਼ਿਆਦਾ ਹੋ ਗਿਆ। ਉਸ ਕਾਰਨ ਫਿਰ ਇਹਨਾਂ ਨੇ ਇੱਥੋਂ ਮਿਲ ਕੇ ਨਾ ਨਾਭੇ ਸੈਂਟਰ ਜਾਣਾ।
ਸੰਗਤ ਵੀ ਵੱਡੀ ਗਿਣਤੀ 'ਚ ਪਹੁੰਚਣੀ ਸ਼ੁਰੂ ਹੋ ਗਈ ਜੇਲ੍ਹ।
ਸਾਰੇ ਉੱਥੇ ਪਹੁੰਚੂਗੀ ਜੀ।
ਪੂਰੀ ਜੇਲ੍ਹ ਦੇ ਬਾਹਰ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚ ਗਈ।
ਹਾਂਜੀ।
ਨਾਭਾ ਤੋਂ ਅਮਰਜੀਤ ਸਿੰਘ ਦੀ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.